ਬਠਿੰਡਾ ਡੱਬਵਾਲੀ ਨੈਸ਼ਨਲ ਹਾਈਵੇ ਤੇ ਪੈਂਦੇ ਪਿੰਡ ਗੁਰੂਸਰ ਸੈਣੇਵਾਲਾ ਦੇ ਨੇੜੇ ਹੋਇਆ ਸੜਕ ਹਾਦਸਾ। ਇੱਕ ਬੱਸ ਅਤੇ ਤੇਲ ਵਾਲੇ ਟੈਂਕੀ ਦੀ ਟੱਕਰ ਦੇ ਵਿੱਚ 2 ਦਰਜਨ ਦੇ ਕਰੀਬ ਲੋਕ ਹੋਏ ਗੰਭੀਰ ਜ਼ਖਮੀ। ਸੰਗਤ ਸਹਾਰਾ ਸੇਵਾ ਸੰਸਥਾ ਦੀ ਐਂਬੂਲੈਂਸ ਦੇ ਰਾਹੀਂ ਕੁਝ ਲੋਕਾਂ ਨੂੰ ਪਹੁੰਚਾਇਆ ਗਿਆ ਬਠਿੰਡਾ ਦੇ ਸਿਵਲ ਹਸਪਤਾਲ ਅਤੇ ਕੁਝ ਨੂੰ ਪਹੁੰਚਾਇਆ ਗਿਆ ਏਮਜ਼ ਹਸਪਤਾਲ। ਸ਼ੁੱਕਰਵਾਰ ਨੂੰ 9 ਵਜੇ ਦੇ ਲਗਭਗ ਬਠਿੰਡਾ ਡੱਬਵਾਲੀ ਨੈਸ਼ਨਲ ਹਾਈਵੇ ਤੇ ਪੈਂਦੇ ਪਿੰਡ ਗੁਰੂਸਰ ਸੈਣੇਵਾਲਾ ਵਿਖੇ ਰਾਮਾ ਮੰਡੀ ਤੋਂ ਆ ਰਹੀ ਬੱਸ, ਜੋ ਸਵਾਰੀਆਂ ਦੇ ਨਾਲ ਭਰੀ ਹੋਈ ਸੀ, ਤਾਂ ਅੱਗੋਂ ਆ ਰਹੀ ਤੇਲ ਵਾਲੇ ਟੈਂਕੀ ਦੇ ਨਾਲ ਟਕਰਾ ਗਈ, ਜਿਸ ਦੇ ਨਾਲ ਇਹ ਧੁੰਦ ਦੇ ਕਾਰਨ ਜਿਹੜਾ ਹਾਦਸਾ ਹੋਇਆ, ਉਸ ਦੇ ਵਿੱਚ 2 ਦਰਜਨ ਦੇ ਕਰੀਬ ਲੋਕ ਨੇ ਜਿਹੜੇ ਉਹ ਗੰਭੀਰ ਜ਼ਖਮੀ ਹੋਏ ਨੇ, ਜਿਨ੍ਹਾਂ ਨੂੰ ਸੰਗਤ ਸਹਾਰਾ ਸੇਵਾ ਸੰਸਥਾ ਦੀ ਐਂਬੂਲੈਂਸ ਦੇ ਰਾਹੀਂ ਕੁਝ ਲੋਕਾਂ ਨੂੰ ਬਠਿੰਡਾ ਦੇ ਸਿਵਲ ਹਸਪਤਾਲ ਦਾਖਲ ਕਰਵਾਇਆ ਗਿਆ ਤੇ ਕੁਝ ਨੂੰ ਪ੍ਰਾਈਵੇਟ ਆਪਣੇ ਐਂਬੂਲੈਂਸ ਦੇ ਰਾਹੀਂ ਏਮਜ਼ ਹਸਪਤਾਲ ਵਿਖੇ ਦਾਖਲ ਕਰਵਾਇਆ ਗਿਆ। ਅਸੀਂ ਤੁਹਾਨੂੰ ਦਿਖਾ ਰਹੇ ਹਾਂ ਬਠਿੰਡਾ ਦੇ ਸਿਵਲ ਹਸਪਤਾਲ ਦੀਆਂ ਸਾਰੀਆਂ ਤਸਵੀਰਾਂ, ਜਿੱਥੇ ਸੰਗਤ ਸਹਾਰਾ ਸੇਵਾ ਸੰਸਥਾ ਦੇ ਆਪਣਾ ਵਰਕਰ ਨੇ ਦੱਸਿਆ ਕਿ ਇੱਕ ਦਰਜਨ ਦੇ ਕਰੀਬ ਲੋਕ ਆਪਣੇ ਜ਼ਖਮੀ ਹੋਏ ਨੇ, ਲੇਕਿਨ ਬੱਸ ਦੇ ਕੰਡਕਟਰ ਨੇ ਦੱਸਿਆ ਕਿ ਬੱਸ ਭਰੀ ਹੋਈ ਸੀ, ਪੂਰੀ ਸੀਟਡ ਸੀ ਅਤੇ 2 ਦਰਜਨ ਦੇ ਕਰੀਬ ਲੋਕ ਨੇ ਜਿਹੜੇ ਉਹ ਜ਼ਖਮੀ ਹੋਏ ਨੇ। ਕੁਝ ਨੂੰ ਨਿੱਜੀ ਹਸਪਤਾਲਾਂ ਦੇ ਵਿੱਚ ਆਪਣਾ ਦਾਖਲ ਵੀ ਇਹਨਾਂ ਵੱਲੋਂ ਕਰਾਇਆ ਗਿਆ ਲੋਕਾਂ ਵੱਲੋਂ ਅਤੇ ਕੁਝ ਨੂੰ ਆਪਣਾ ਪ੍ਰਾਈਵੇਟ ਐਂਬੂਲੈਂਸ ਦੇ ਰਾਹੀਂ ਏਮਜ਼ ਹਸਪਤਾਲ ਵਿਖੇ ਦਾਖਲ ਕਰਵਾਇਆ ਗਿਆ ਤੇ ਪੰਜ ਦੇ ਕਰੀਬ ਜਿਹੜੇ ਲੋਕ ਨੇ ਬਠਿੰਡਾ ਦੇ ਸਿਵਲ ਹਸਪਤਾਲ ਵਿਖੇ ਸੰਗਤ ਸਹਾਰਾ ਸੇਵਾ ਸੰਸਥਾ ਦੀ ਐਂਬੂਲੈਂਸ ਦੇ ਰਾਹੀਂ ਆਪਣਾ ਇੱਥੇ ਇਹਨਾਂ ਵੱਲੋਂ ਵੀ ਆਪਣਾ ਲਿਆਂਦਾ ਗਿਆ ਤੇ ਉਹਨਾਂ ਦਾ ਇੱਥੇ ਇਲਾਜ ਸ਼ੁਰੂ ਕਰਵਾਇਆ ਗਿਆ।
ਬਠਿੰਡਾ ਤੋਂ ਜਸਕਰਨ ਸਿੰਘ। ਧੁੰਦ ਨੇ ਆਪਣਾ ਕਹਿਰ ਹੈ ਜਿਹੜਾ ਉਹ ਸ਼ੁਰੂ ਕਰ ਦਿੱਤਾ ਗਿਆ ਹੈ। ਕਿਤੇ ਨਾ ਕਿਤੇ ਹੁਣ ਸੜਕੀ ਹਾਦਸੇ ਹੋਣੇ ਸ਼ੁਰੂ ਹੋ ਗਏ ਹਨ ਤੇ ਅੱਜ ਬਠਿੰਡਾ ਡੱਬਵਾਲੀ ਨੈਸ਼ਨਲ ਹਾਈਵੇ ਤੇ ਪੈਂਦੇ ਪਿੰਡ ਗੁਰੂਸਰ ਸੈਣੇਵਾਲਾ ਵਿਖੇ ਇੱਕ ਬੱਸ ਅਤੇ ਤੇਲ ਵਾਲੀ ਟੈਂਕੀ ਦੀ ਆਪਣਾ ਟੱਕਰ ਹੋਈ, ਜਿਸ ਦੇ ਵਿੱਚ 2 ਦਰਜਨ ਦੇ ਕਰੀਬ ਲੋਕ ਜਿਹੜੇ ਉਹ ਜ਼ਖਮੀ ਹੋਏ ਨੇ। ਜੇ ਆਪਾਂ ਗੱਲ ਕਰੀਏ ਤਾਂ ਇਹ ਜਿਹੜੀ ਬੱਸ ਹੈ, ਇਹ ਰਾਮੇ ਤੋਂ ਆ ਰਹੀ ਸੀ ਆਪਣਾ ਬਠਿੰਡਾ ਨੂੰ ਤੇ ਇਸ ਦੇ ਸਵਾਰੀਆਂ ਜਿਹੜੀ ਪੂਰੀ ਆਪਣਾ ਵੀ ਇਹ ਲੋਡ ਸੀਗੀ ਤੇ ਅੱਗੋਂ ਆ ਰਹੀ ਇੱਕ ਤੇਲ ਵਾਲੀ ਟੈਂਕੀ ਨਾਲ ਇਹਦੀ ਆਪਣਾ ਜਦੋਂ ਇਹ ਆਪਣੇ ਸਾਹਮਣੇ ਇਹਦੀ ਆਪਣਾ ਟੱਕਰ ਹੁੰਦੀ ਹੈ ਤੇ ਇਹਦੇ ਵਿੱਚ 2 ਦਰਜਨ ਦੇ ਕਰੀਬ ਲੋਕ ਨੇ ਜਿਹੜੇ ਉਹ ਆਪਣਾ ਜ਼ਖਮੀ ਹੁੰਦੇ ਨੇ, ਜਿਨ੍ਹਾਂ ਨੂੰ ਸੰਗਤ ਸਹਾਰਾ ਸੇਵਾ ਸੰਸਥਾ ਦੇ ਰਾਹੀਂ ਆਪਣਾ ਕੁਝ ਲੋਕਾਂ ਨੂੰ ਬਠਿੰਡਾ ਦੇ ਸਿਵਲ ਹਸਪਤਾਲ ਵਿਖੇ ਵੀ ਲਿਆਂਦਾ ਜਾਂਦਾ ਹੈ ਤੇ ਕੁਝ ਲੋਕਾਂ ਨੂੰ ਬਠਿੰਡਾ ਦੇ ਏਮਜ਼ ਹਸਪਤਾਲ ਵਿਖੇ ਵੀ ਆਪਣਾ ਪ੍ਰਾਈਵੇਟ ਐਂਬੂਲੈਂਸ ਦੇ ਰਾਹੀਂ ਵੀ ਉਹ ਵੀ ਉੱਥੇ ਆਪਣਾ ਲਿਆ ਜਾਂਦਾ ਹੈ। ਅਸੀਂ ਸੁਣਿਆ ਕੀ ਕਹਿੰਦੇ ਨੇ ਲੋਕ, ਜ਼ਖਮੀ ਲੋਕ। ਸਰ, ਕੀ ਨਾਮ ਹੈ ਤੁਹਾਡਾ, ਕਿਹੜੀ ਸੰਸਥਾ ਜੀ?
ਹਾਂਜੀ, ਮੇਰਾ ਨਾਮ ਸਿਕੰਦਰ ਆ, ਸੰਗਤ ਸਹਾਰਾ ਸੇਵਾ ਸੰਸਥਾ ਮਸ਼ਾਣਾ ਦਾ ਮੈਂ ਵਰਕਰ ਹਾਂ ਜੀ।
ਕੀ ਮਾਮਲਾ ਜਿਹੜਾ ਅੱਜ ਇਸ?
ਹਾਂਜੀ, ਥੋੜਾ ਸਮਾਂ ਪਹਿਲਾਂ ਸਾਡੇ ਕੋਲ ਕਾਲ ਆਈ ਸੀ ਕਿ ਬਠਿੰਡਾ ਡੱਬਵਾਲੀ ਨੈਸ਼ਨਲ ਹਾਈਵੇ ਤੇ ਗੁਰੂਸਰ ਛੈਣੇਵਾਲਾ ਦੇ ਕੋਲ ਇੱਕ ਹਾਦਸਾ ਹੋ ਚੁੱਕਿਆ ਹੈਗਾ। ਮੌਕੇ ਤੇ ਪਹੁੰਚ ਕੇ ਦੇਖਿਆ ਤੇ ਇੱਕ ਦੀਪ ਬੱਸ, ਇੱਕ ਤੇਲ ਵਾਲੀ ਟੈਂਕੀ ਦੀ ਆਪਸ ਵਿੱਚ ਟੱਕਰ ਦੇਖਣ ਨੂੰ ਮਿਲੀ, ਜਿਹਦੇ ਵਿੱਚ ਕਾਫੀ ਗੰਭੀਰ ਜ਼ਖਮੀ ਲੋਕ ਮਿਲੇ।
ਕਿੰਨੇ ਕੁ ਤਕਰੀਬਨ ਹੋਣਗੇ?
ਦਰਜਨ ਦੇ ਕਰੀਬ ਹੋਣਗੇ ਜੀ, ਜਿਨ੍ਹਾਂ ਚੋਂ ਮੈਂ 5 ਤੋਂ 6 ਵਿਅਕਤੀ ਮੈਂ ਆਪਣੀ ਐਂਬੂਲੈਂਸ ਦੀ ਸਹਾਇਤਾ ਦੇ ਨਾਲ ਬਠਿੰਡਾ ਦੇ ਸਿਵਲ ਹਸਪਤਾਲ ਵਿਖੇ ਲੈ ਕੇ ਆਇਆ ਹਾਂ।
ਬੱਸ ਪਲਟੀ ਹੈ ਕਿ?
ਨਹੀਂ, ਆਮਣੇ ਸਾਹਮਣੇ ਟੱਕਰ ਹੋਈ ਹੈਗੀ।
ਬਾਈ ਜੀ, ਕੀ ਨਾਮ ਹੈ ਤੁਹਾਡਾ, ਕਿੱਥੋਂ ਆ ਰਹੇ ਸੀ?
ਮੇਰਾ ਨਾਮ ਸੁਖਦੇਵ ਸਿੰਘ ਹੈ, ਮੈਂ ਡਿਊਟੀ ਤੇ ਆ ਰਿਹਾ ਸੀ ਬਠਿੰਡੇ ਨੂੰ ਦੀਪ ਵਾਸਤੇ ਉੱਥੇ।
ਕਿਹੜੇ ਪਿੰਡ ਤੋਂ?
ਦੁੰਨੇ ਵਾਲੇ ਤੋਂ।
ਫਿਰ ਕੀ ਹੋਇਆ?
ਫਿਰ ਕੀ, ਬੱਸ ਆਊਟਸਾਈਡ ਸੀਗੀ ਜਾਂ ਕੋਈ ਦੂਜਾ ਪਾਸਾ ਬੰਦ ਸੀਗਾ। ਧੁੰਦ ਕਰਕੇ ਉਹ ਜਦੋਂ ਅੱਗੋਂ ਆ ਰਹੇ, ਉਹ ਸਹੀ ਰਸਤੇ ਆ ਰਹੇ ਸੀਗੇ ਤੇ ਉਹ ਟੈਂਕਰ ਆ ਰਿਹਾ ਸੀਗਾ ਵਿੱਚ ਬੱਸ ਦੇ।
ਕਿੰਨੇ ਕਿੰਨੇ ਜ਼ਖਮੀ ਹੋਏ ਲਗਭਗ, ਕਿੰਨੀ ਕੁ ਸਵਾਰੀ?
ਕਾਫੀ ਹੋ ਗਏ ਜੀ ਮਤਲਬ।
ਸਵਾਰੀ ਕਿੰਨੀ ਕੁ ਸੀ ਬੱਸ ਦੇ ਵਿੱਚ?
ਸਵਾਰੀ ਭਰੀ ਹੋਈ ਸੀ ਬੱਸ ਪੂਰੀ।
50 ਕੁ ਸੀਗੇ ਜਾਂ ਖੜੀਆਂ ਵੀ ਸੀਗੇ?
ਖੜੀਆਂ ਵੀ ਵਿੱਚ ਸਵਾਰੀਆਂ 10 12।
ਹਰਦੀਪ ਸਿੰਘ ਜੀ।
ਕੀ ਕੰਮ ਕਰਦੇ ਹੋ?
ਕਨੈਕਟਰੀ ਕਰਦਾ ਜੀ ਬੱਸ।
ਕਿਹੜੀ ਬੱਸ ਤੇ?
ਨਿਊ ਦੀਪ ਤੇ।
ਤੇ ਜਿਹੜਾ ਐਕਸੀਡੈਂਟ ਹੋਇਆ, ਕੀ ਕਾਰਨ ਹੋਇਆ, ਕਿਸ ਤਰ੍ਹਾਂ ਹੋ ਗਿਆ?
ਇਹ ਟਰੱਕ ਸਾਈਡ ਰੋਂਗ ਸਾਈਡ ਆ ਰਿਹਾ ਸੀ ਟਰੱਕ ਵਾਲਾ ਜੀ।
ਅੱਛਾ ਜੀ।
ਬੱਸ ਵਾਲੇ ਨੇ, ਡਰਾਈਵਰ ਨੇ ਬਹੁਤ ਖਿੱਚੀ ਜਾ ਰਹੀ ਸਾਈਡ, ਪਰ ਉਹਨੇ ਨਹੀਂ ਦੇਖਿਆ ਜੀ।
ਬੱਸ ਕਿੱਥੋਂ ਕਿੱਧਰ ਨੂੰ ਜਾ ਰਹੀ ਸੀ?
ਰਾਮਾ ਮੰਡੀ ਤੋਂ ਚੱਲ ਕੇ ਆਈ ਸੀ ਬਠਿੰਡੇ ਨੂੰ ਜੀ।
ਅੱਛਾ, ਕਿੰਨੀਆਂ ਕੁ ਸਵਾਰੀਆਂ ਸੀਗੀਆਂ?
ਸੀਟਡ ਗੱਡੀ ਸੀ।
ਤੇ ਕਿੰਨੇ ਕੁ ਜ਼ਖਮੀ ਹੋਏ ਹੈਗੇ?
ਹੈਗੇ 20 25 ਨੇ ਜੀ।